ਹਾਂਜੀ, ਕਿੱਦਾਂ ਜੀ ਸਾਰੇ? ਕੀ ਤੁਹਾਨੂੰ ਵੀ ਕਨਫਿਊਜ਼ਨ ਰਹਿੰਦੀ ਆ ਕਿ Controlled ਤੇ Uncontrolled form 'ਚ ਕੀ ਫਰਕ ਆ? ਜੇ ਹਾਂ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਆ। ਸੋ ਚਲੋ ਆਪਾਂ ਸ਼ੁਰੂ ਕਰਦੇ ਹਾਂ। ਸੋ ਪਹਿਲਾਂ ਆਪਾਂ ਗੱਲ ਕਰਦੇ ਹਾਂ Controlled form ਦੀ। ਸੋ Controlled form 'ਚ ਮੇਰੇ ਕੋਲ ਕੀ ਆ? ਮੇਰੇ ਕੋਲ ਇੱਕ ਲੇਬਲ ਆ ਨੇਮ, ਤੇ ਮੇਰੇ ਕੋਲ ਇਨਪੁਟ ਫੀਲਡ ਆ, ਤੇ ਮੇਰੇ ਕੋਲ ਸਬਮਿਟ ਨਾਮ ਦਾ ਬਟਨ ਆ। ਸੋ ਹੁਣ Controlled form ਦੇ ਵਿੱਚ ਕੀ ਹੁੰਦਾ ਵਾ ਕਿ ਆਪਣੇ ਕੋਲ ਜਿਹੜੀ ਸਟੇਟ ਆ ਨਾ, ਉਹੀ ਮੇਨ ਸੋਰਸ ਆਫ ਟਰੁੱਥ ਹੁੰਦੀ ਆ। ਇਹਦਾ ਮਤਲਬ ਕੀ ਆ ਕਿ ਜੋ ਵੀ ਮੈਂ ਇਨਪੁਟ ਫੀਲਡ ਦੇ ਵਿੱਚ ਟਾਈਪ ਕਰੂੰਗਾ, ਉਹ ਸਟੇਟ ਦੇ ਵਿੱਚ ਜਾਊਗਾ। ਹੁਣ ਇਹਦੇ 'ਚ ਪਹਿਲੀ ਗੱਲ ਤਾਂ ਇਹ ਆ, Controlled form ਦੇ ਵਿੱਚ ਜੋ ਵੀ ਮੈਂ ਕੀ ਪ੍ਰੈਸ ਕਰਦਾ, ਮੰਨ ਲਓ ਮੈਂ ABC ਲਿਖਿਆ ਇੱਥੇ, ਤਾਂ ਉਹ ਤਿੰਨੋਂ ABC ਜਿਹੜੇ ਆ ਉਹ ਇੱਕ ਇੱਕ ਕਰਕੇ ਸਟੇਟ ਦੇ ਵਿੱਚ ਜਾਣਗੇ। ਜਿਵੇਂ ਕਿ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਔਨ ਚੇਂਜ ਦੇ ਉੱਤੇ ਆਪਾਂ ਸੈੱਟ ਨੇਮ ਕਰ ਰਹੇ ਹਾਂ ਤੇ ਉਹਦੇ 'ਚ ਹਰੇਕ ਵੈਲਿਊ ਪਾਸ ਕਰ ਰਹੇ ਹਾਂ। ਸੋ ਇਹਨੂੰ ਆਪਾਂ ਕੰਸੋਲ ਲੌਗ ਕਰਕੇ ਵੀ ਦੇਖ ਸਕਦੇ ਹਾਂ। ਸੋ ਜੇ ਮੈਂ ਕਰਦਾ console.log ਤੇ e.target.value, ਤਾਂ ਹੁਣ ਜੇ ਮੈਂ ਇੱਥੇ ਮੰਨ ਲਓ ABC ਲਿਖਦਾ, ਤਾਂ ਤੁਸੀਂ ਦੇਖ ਸਕਦੇ ਹੋ ਕਿ ਕੱਲੀ ਕੱਲੀ ਜਿਹੜੀ ਵੈਲਿਊ ਆ ਉਹ ਇੱਥੇ ਐਡ ਹੋ ਰਹੀ ਆ। ਸੋ ਹੁਣ ਇਹਦੇ 'ਚ ਪਹਿਲੀ ਗੱਲ ਤਾਂ ਇਹ ਹੋ ਗਈ ਕਿ ਹਰੇਕ ਕੀ ਸਟ੍ਰੋਕ 'ਤੇ ਆਪਾਂ ਨੂੰ ਵੈਲਿਊ ਜਿਹੜੀ ਆ ਉਹ ਸਟੇਟ 'ਚ ਮਿਲਦੀ ਆ। ਦੂਸਰੀ ਗੱਲ, ਇਹਦੇ 'ਚ ਆਪਾਂ ਕੰਡੀਸ਼ਨਲ ਰੈਂਡਰਿੰਗ ਕਰ ਸਕਦੇ ਹਾਂ। ਕੰਡੀਸ਼ਨਲ ਰੈਂਡਰਿੰਗ ਮਤਲਬ ਕਿ ਇਹ ਮੇਰਾ ਬਟਨ ਮੈਂ ਉਦੋਂ ਹੀ ਕਲਿੱਕ ਕਰ ਸਕਾਂ। ਹੁਣ ਜਿਵੇਂ ਮੈਂ ਬਟਨ ਕਲਿੱਕ ਕਰਦਾ, ਦੇਖੋ ਤਾਂ ਅਲਰਟ ਆਂਦਾ ਨੇਮ ABC, ਜੋ ਕਿ ਇਸ ਕੋਡ ਕਰਕੇ ਚੱਲ ਰਿਹਾ ਵਾ, ਠੀਕ ਆ। ਹੁਣ ਬਟ ਇਹਦੇ 'ਚ ਜੇ ਮੇਰਾ ਇਹ ਖਾਲੀ ਵੀ ਹੋਊਗਾ ਨਾ ਫੋਰਮ, ਮੇਰਾ ਫੋਰਮ ਮੰਨ ਲਓ ਮੇਰਾ ਇਨਪੁਟ ਫੀਲਡ ਖਾਲੀ ਆ, ਤਾਂ ਮੈਂ ਸਬਮਿਟ ਕਰੂੰਗਾ ਤਾਂ ਉਹ ਫੇਰ ਵੀ ਵੈਲਿਊ ਪ੍ਰਿੰਟ ਕਰੂਗਾ। ਬਟ ਮੈਂ ਚਾਹੁੰਦਾ ਵਾਂ ਕਿ ਇਹ ਬਟਨ ਉਦੋਂ ਹੀ ਅਨੇਬਲ ਹੋਵੇ ਜਦੋਂ ਮੈਂ ਕੁਝ ਫੋਰਮ ਦੇ ਵਿੱਚ, ਮੇਰੇ ਕੁਝ ਇਨਪੁਟ ਫੀਲਡ ਦੇ ਵਿੱਚ ਜਾਂ ਫੋਰਮ ਦੇ ਵਿੱਚ ਕੋਈ ਵੈਲਿਊ ਹੋਵੇ। ਸੋ ਉਹਦੇ ਲਈ ਮੈਂ ਕੀ ਕਰੂੰਗਾ, ਮੈਂ ਇੱਥੇ ਬਟਨ ਦੇ ਵਿੱਚ ਡਿਸੇਬਲਡ ਪ੍ਰੋਪਰਟੀ ਯੂਜ਼ ਕਰੂੰਗਾ। ਸੋ ਮੈਂ ਪਹਿਲਾਂ ਮੰਨ ਲਓ ਇਹਨੂੰ ਟਰੂ ਕਰ ਦਿੰਦਾ। ਸੋ ਹੁਣ ਜੇ ਮੈਂ ਇਹਨੂੰ ਟਰੂ ਕਰ ਦਿੰਦਾ, ਤੁਸੀਂ ਦੇਖੋਗੇ ਕਿ ਬਟਨ ਦਾ ਜਿਹੜਾ ਸਟਾਈਲ ਆ ਉਹ ਚੇਂਜ ਹੋ ਗਿਆ। ਸੋ ਇਹਦਾ ਮਤਲਬ ਕੀ ਹੈ, ਨਾਲੇ ਹੁਣ ਇਹ ਕਲਿੱਕੇਬਲ ਨਹੀਂ ਹੈਗਾ। ਹੁਣ ਮੈਂ ਚਾਹੁੰਦਾ ਕਿ ਇਹ ਮੇਰਾ ਬਟਨ ਉਦੋਂ ਹੀ ਕਲਿੱਕੇਬਲ ਹੋਵੇ ਜਦੋਂ ਮੇਰੇ ਇਸ ਇਨਪੁਟ ਫੀਲਡ ਦੇ ਵਿੱਚ ਕੋਈ ਵੈਲਿਊ ਹੋਵੇ, ਅਦਰਵਾਈਜ਼ ਇਹ ਡਿਸੇਬਲਡ ਰਹੇ। ਸੋ ਇਹਦੇ ਲਈ ਮੈਂ ਸਿੰਪਲੀ ਕਰ ਸਕਦਾ ਵਾਂ ਕਿ ਜੇ name.length ਆ ਮੇਰੀ ਉਹ ਲੈਸ ਦੈਨ ਇਕੁਅਲ ਟੂ 0 ਆ, ਤਾਂ ਮੇਰਾ ਜਿਹੜਾ ਇਹ ਬਟਨ ਆ ਉਹ ਡਿਸੇਬਲਡ ਰਵੇ, ਅਦਰਵਾਈਜ਼ ਇਹ ਅਨੇਬਲ ਹੋ ਜੇ। ਜਿਵੇਂ ਹੁਣ ਮੰਨ ਲਓ ਮੈਂ A ਲਿਖਿਆ, ਬਟਨ ਅਨੇਬਲਡ ਹੋ ਗਿਆ ਤੇ ਮੈਂ ਕਲਿੱਕ ਕੀਤਾ ਤਾਂ ਇੱਥੇ A ਆ ਗਿਆ। ਹੁਣ ਜੇ ਮੈਂ ਇਹਨੂੰ ਦੁਬਾਰਾ ਕਲੀਅਰ ਕਰ ਦੂੰਗਾ ਤਾਂ ਬਟਨ ਫੇਰ ਡਿਸੇਬਲ ਹੋ ਜਾਊਗਾ ਤੇ ਇਹਦੇ ਤੇ ਕੁਝ ਵੀ ਨਹੀਂ ਚੱਲਣਾ। ਸੋ ਇਹ ਇੱਕ ਤਰ੍ਹਾਂ ਕੰਡੀਸ਼ਨਲ ਰੈਂਡਰਿੰਗ ਲਈ ਯੂਜ਼ ਹੁੰਦਾ ਵਾ। ਜੇ ਆਪਾਂ Controlled form use ਕਰਦੇ ਹਾਂ ਤਾਂ ਕੰਡੀਸ਼ਨਲ ਰੈਂਡਰਿੰਗ ਕਰ ਸਕਦੇ ਹਾਂ, ਵੈਲੀਡੇਸ਼ਨ ਕਰ ਸਕਦੇ ਹਾਂ। ਵੈਲੀਡੇਸ਼ਨਸ ਮੰਨ ਲਓ ਮੈਂ ਚਾਹੁੰਦਾ ਵਾਂ ਕਿ ਇਹਦੀ ਜਿਹੜੀ ਮੇਰੀ ਮੈਕਸੀਮਮ ਲੈਂਥ ਆ ਉਹ 3 ਹੀ ਰਵੇ, ਜੇ 3 ਤੋਂ ਵੱਧਦੀ ਆ, ਨੇਮ ਦੇ ਵਿੱਚ ਮੈਂ 3 ਹੀ ਵਰਡਸ ਲਿਖ ਨੇਮ ਦੇ ਵਿੱਚ ਮੈਂ ਤਿੰਨ ਹੀ ਲੈਟਰਸ ਲਿਖ ਸਕਾਂ, ਜੇ ਉਹ ਤੋਂ ਵੱਧਦੀ ਆ ਤਾਂ ਐਰਰ ਆ ਜਾਵੇ, ਉਹ ਵੀ ਆਪਾਂ ਇਹਦੇ 'ਚ ਕਰ ਸਕਦੇ ਹਾਂ। ਇਹਦੇ 'ਚ ਡੀਬਗਿੰਗ ਈਜ਼ੀ ਹੁੰਦੀ ਆ। ਜਿਵੇਂ ਮੰਨ ਲਓ ਮੈਂ ABC ਲਿਖ ਰਿਹਾ ਵਾਂ ਤਾਂ ਕੰਸੋਲ ਦੇ ਵਿੱਚ ਇਹ ਮੈਨੂੰ ਦਿਖ ਰਹੀ ਹੈ ABC। ਸੋ ਵੈਲਿਊ ਮੈਂ ਹਰ ਵੇਲੇ ਵੈਲਿਊ ਟਰੈਕ ਕਰ ਸਕਦਾ ਵਾਂ। ਸੋ ਇਹ ਤਾਂ ਇਹਦੇ ਫਾਇਦੇ ਹੋ ਗਏ। ਹੁਣ ਇਹਦੇ ਨੁਕਸਾਨ ਕੀ ਨੇ? ਇਹਦੇ ਨੁਕਸਾਨ ਨੇ ਕਿ ਮੰਨ ਲਓ ਜੇ ਆਪਣੇ ਕੋਲ ਬਹੁਤ ਵੱਡਾ ਫਾਰਮ ਆ, ਮੰਨ ਲਓ ਮੇਰੇ ਕੋਲ ਇੱਕ ਫਾਰਮ ਆ ਜਿਹ 'ਚ 50 ਇਹ ਇਨਪੁਟ ਫੀਲਡ ਨੇ ਤੇ ਉਹਨਾਂ ਦੇ ਹਰੇਕ ਕੀਵਰਡ 'ਤੇ ਮੇਰੇ ਕੋਲ ਸਟੇਟ ਅਪਡੇਟ ਹੋ ਰਹੀ ਆ। ਹੁਣ ਜੇ ਮੈਂ ਨੇਮ ਯੂਜ਼ ਕੀਤਾ ਤਾਂ ਮੈਂ ਨੇਮ ਸਟੇਟ ਯੂਜ਼ ਕਰ ਰਿਹਾ। ਮੰਨ ਲਓ ਮੈਂ ਇੱਥੇ ਈਮੇਲ ਯੂਜ਼ ਕਰੂੰਗਾ ਤਾਂ ਈਮੇਲ ਦੀ ਅਲੱਗ ਸਟੇਟ ਹੋਊਗੀ ਤੇ ਅਲੱਗ ਫੀਲਡ ਹੋਊਗਾ, ਤੇ ਉਹਦੇ 'ਤੇ ਵੀ ਜਦੋਂ ਮੈਂ ਕੀ ਪ੍ਰੈਸਿਸ ਕਰੂੰਗਾ ਤਾਂ ਸਟੇਟ ਅਪਡੇਟ ਹੋਊਗੀ, ਤਾਂ ਜਿਹਦੇ ਨਾਲ ਕਿ ਮਲਟੀਪਲ ਰੀ-ਰੈਂਡਰ ਹੋਣਗੇ। ਤਾਂ ਮਲਟੀਪਲ ਰੀ-ਰੈਂਡਰ ਨਾਲ ਕੀ ਹੋਊਗਾ ਕਿ ਆਪਣੀ ਪਰਫੋਰਮੈਂਸ ਜਿਹੜੀ ਆ ਉਹ ਸਲੋ ਹੋ ਜਾਊਗੀ। ਹੁਣ ਦੂਜੇ ਨੰਬਰ 'ਤੇ ਆਪਾਂ ਗੱਲ ਕਰਦੇ ਹਾਂ Uncontrolled form ਦੀ। Uncontrolled form ਹੋ ਗਿਆ, ਇਹਦੇ 'ਚ ਹੁਣ ਕੀ ਆ, ਇਹਦੇ 'ਚ ਸਟੇਟ ਨਹੀਂ ਯੂਜ਼ ਹੁੰਦੀ, ਇਹਦੇ 'ਚ ਡੋਮ 'ਚ ਹੀ ਆਪਾਂ ਵੈਲਿਊ ਸਟੋਰ ਕਰਦੇ ਹਾਂ। ਸੋ ਉਹਦੇ 'ਚ ਸਟੇਟ ਯੂਜ਼ ਹੁੰਦੀ ਸੀ, ਇਹਦੇ 'ਚ ਆਪਾਂ ਤੁਸੀਂ ਦੇਖੋਗੇ ਕਿ ਯੂਜ਼ ਰੈਫ ਯੂਜ਼ ਕਰ ਰਹੇ ਹਾਂ। ਤੇ ਯੂਜ਼ ਰੈਫ ਆਪਾਂ ਕਿੱਥੇ ਯੂਜ਼ ਕਰ ਰਹੇ ਹਾਂ? ਆਪਾਂ ਹਰੇਕ ਇਨਪੁਟ 'ਤੇ ਰੈਫ ਯੂਜ਼ ਕਰ ਰਹੇ ਹਾਂ ਤੇ ਇਸ ਰੈਫ ਦੀ ਮਦਦ ਨਾਲ ਹੀ ਅੱਗੇ ਆਪਾਂ ਬਟਨ ਕਲਿੱਕ 'ਤੇ ਵੈਲਿਊ ਜਿਹੜੀ ਲਵਾਂਗੇ। ਸੋ ਇਸ ਫਾਰਮ ਦੇ ਫਾਇਦੇ ਕੀ ਆ? Uncontrolled form ਦੇ ਫਾਇਦੇ ਹੋ ਗਏ, ਜਿਵੇਂ ਮੰਨ ਲਓ ਇਹ ਲਾਈਟ ਵੇਟ ਆ ਤੇ ਫਾਸਟ ਆ। ਹੁਣ ਕਿਉਂਕਿ ਆਪਾਂ ਇਹ 'ਚ ਸਟੇਟ ਯੂਜ਼ ਨਹੀਂ ਕਰ ਰਹੇ ਤਾਂ ਇਹ ਪਰਫੋਰਮੈਂਸ ਵਾਈਜ਼ ਜ਼ਿਆਦਾ ਵਧੀਆ ਵਾ। ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਮੰਨ ਲਓ ਜਿਵੇਂ ਕੋਈ ਵੀ ਆਪਣੇ ਕੋਲ simple news letter sign up ਆ, ਨਿਊਜ਼ ਲੈਟਰ ਸਾਈਨ ਅਪ ਹੋ ਗਿਆ, ਜਿਵੇਂ ਆਪਾਂ ਸਿਰਫ ਯੂਜ਼ਰ ਤੋਂ ਉਹਦੀ ਈਮੇਲ ਲੈਣੀ ਆ ਤੇ ਉਸ ਕੇਸ ਦੇ ਵਿੱਚ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਇਸ ਕਰੰਟ ਕੇਸ ਦੇ ਵਿੱਚ ਵੀ ਆਪਾਂ ਯੂਜ਼ ਕਰ ਸਕਦੇ ਹਾਂ, ਜਦ ਕਿ ਇਹ ਮੇਰੇ ਹਿਸਾਬ ਨਾਲ ਕੋਈ ਵੈਲਿਡ ਸਿਨਾਰੀਓ ਨਹੀਂ ਹੈਗਾ। ਨਿਊਜ਼ ਲੈਟਰ ਵਾਲਾ ਸਿਨਾਰੀਓ ਵੈਲਿਡ ਆ, ਬਟ ਇਸ ਕੇਸ 'ਚ ਵੀ ਆਪਾਂ ਇਹਨੂੰ ਇੱਕ ਤਰ੍ਹਾਂ Uncontrolled form ਜਿਹੜਾ ਯੂਜ਼ ਕਰ ਸਕਦੇ ਹਾਂ ਨੇਮ ਦੇ ਵਿੱਚ ਵੀ। ਹੁਣ ਇਹਦੇ 'ਚ ਕੀ ਆ, ਇਹਦੇ 'ਚ ਆਪਾਂ ਕੰਡੀਸ਼ਨਲ ਰੈਂਡਰਿੰਗ ਜਿਹੜੀ ਆ ਉਹ ਨਹੀਂ ਕਰ ਸਕਦੇ, ਕਿਉਂਕਿ ਆਪਣੇ ਕੋਲ ਕੋਈ ਵੀ ਸਟੇਟ ਨਹੀਂ ਹੈਗੀ ਚੈੱਕ ਕਰਨ ਨੂੰ, ਤੇ ਆਪਾਂ ਨੂੰ ਜਿਹੜੀ ਵੀ ਵੈਲਿਊ ਮਿਲਣੀ ਆ ਉਹ ਬਟਨ ਕਲਿੱਕ ਦੇ ਉੱਤੇ ਹੀ ਮਿਲਣੀ ਆ। ਉਦੋਂ ਪਹਿਲਾਂ ਆਪਣੇ ਕੋਲ ਵੈਲਿਊ ਦਾ ਕੋਈ ਵੀ ਐਕਸੈਸ ਨਹੀਂ ਹੈਗਾ। ਤੇ ਦੂਸਰੀ ਗੱਲ ਇਹ ਆ, ਇਹਦੇ 'ਚ ਰੀਅਲ ਟਾਈਮ ਵੈਲੀਡੇਸ਼ਨ ਜਿਹੜੀ ਆ ਉਹ ਕਰਨੀ ਟ੍ਰਿਕੀ ਹੋ ਜਾਂਦੀ ਆ। ਰੀਅਲ ਟਾਈਮ ਵੈਲੀਡੇਸ਼ਨ ਮਤਲਬ ਕਿ ਜਿੱਦਾਂ ਹੀ ਮੈਂ ਲਿਖਾਂ ਉੱਦਾਂ ਹੀ ਵੈਲੀਡੇਟ ਨਾਲ ਨਾਲ ਮੈਂ ਵੈਲਿਊਜ਼ ਨੂੰ ਕਰੀ ਜਾਵਾਂ, ਉਹ ਇਹਦੇ 'ਚ ਕਰਨਾ ਕਾਫੀ ਟ੍ਰਿਕੀ ਹੁੰਦਾ ਵਾ। ਸੋ ਇਹਦੇ 'ਚ ਆਪਾਂ ਦੇਖਦੇ ਹਾਂ, ਹੁਣ ਮੈਂ ਮੰਨ ਲਓ ਇੱਥੇ ABC ਲਿਖਿਆ, ਕੁਛ ਵੀ ਵੈਲਿਊ ਪ੍ਰਿੰਟ ਮੈਂ ਨਹੀਂ ਕਰ ਪਾ ਰਿਹਾ ਇਹਦੇ 'ਚ ਕਿਉਂਕਿ ਮੇਰੇ ਕੋਲ ਸਟੇਟ ਨਹੀਂ ਹੈਗੀ, ਇਸ ਕਰਕੇ ਮੈਂ ਵੈਲਿਊ ਪ੍ਰਿੰਟ ਇਹਦੀ ਕਰ ਵੀ ਨਹੀਂ ਸਕਦਾ। ਤੇ ਹੁਣ ਮੈਂ ਇਹਦੀ ਵੈਲਿਊ ਐਕਸੈਸ ਕਿੱਦਾਂ ਕਰ ਸਕਦਾ? ਮੰਨ ਲਓ ਹੁਣ ਮੈਂ ਬਟਨ 'ਤੇ ਕਲਿੱਕ ਕਰਦਾ ਤਾਂ ABC ਆ ਗਿਆ ਇੱਥੇ ਮੇਰੇ ਕੋਲ। ਉਹ ਕਿੱਥੋਂ ਆਇਆ? ਜੋ ਵੀ ਵੈਲਿਊ ਇੱਥੇ ਟਾਈਪ ਕਰ ਰਿਹਾ ਵਾਂ ਉਹਨੂੰ ਮੈਂ ਡੋਮ 'ਚ ਸਟੋਰ ਕਰ ਰਿਹਾ, ਤੇ ਡੋਮ ਤੋਂ ਮੈਂ ਉਹ ਵੈਲਿਊ ਕਿੱਦਾਂ ਲੈ ਰਿਹਾ ਵਾਂ? ਇਨਪੁਟ ਰੈਫ ਦੀ ਮਦਦ ਨਾਲ। ਸੋ ਮੈਂ ਇੱਥੇ ਕੀ ਕਰ ਰਿਹਾ ਕਿ ਜਦੋਂ ਮੈਂ ਬਟਨ ਕਲਿੱਕ ਕਰਦਾ ਤਾਂ ਮੈਂ ਜਿਹੜਾ ਇਨਪੁਟ ਰੈਫ ਦਾ ਇੰਸਟੈਂਸ ਆ ਉਹਦੇ 'ਤੇ ਡੋਟ ਕਰੰਟ ਕਰਦਾ ਰੈਫ ਦੀ ਕਰੰਟ ਵੈਲਿਊ ਲੈਣ ਦੇ ਲਈ, ਤੇ ਉਹਦੇ 'ਤੇ ਡੋਟ ਵੈਲਿਊ ਕਰ ਦਿੰਦਾ, ਤਾਂ ਮੇਰੇ ਕੋਲ ਜਿਹੜੀ ਉਹ ਵੈਲਿਊ ਆ ਉਹ ਆ ਜਾਂਦੀ ਆ। ਸੋ ਇਹ ਆਪਣਾ ਹੋ ਗਿਆ Uncontrolled form. ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਹੜਾ ਫਾਰਮ ਕਿੱਥੇ ਯੂਜ਼ ਕਰੀਏ, ਕਿੱਥੇ Controlled form use ਕਰੀਏ, ਕਿੱਥੇ Uncontrolled form use ਕਰੀਏ। ਸੋ ਪਹਿਲੀ ਤਾਂ ਗੱਲ ਇਹ ਹੋ ਗਈ ਕਿ ਜੇ ਆਪਾਂ Controlled form use ਕਰਨਾ ਤਾਂ ਆਪਾਂ ਇਹ ਗੱਲਾਂ ਧਿਆਨ 'ਚ ਰੱਖ ਸਕਦੇ ਹਾਂ ਕਿ ਮੈਨੂੰ ਰੀਅਲ ਟਾਈਮ ਵੈਲੀਡੇਸ਼ਨ ਚਾਹੀਦੀ ਆ, ਕਿ ਜਿੱਦਾਂ ਹੀ ਮੈਂ ਟਾਈਪ ਕਰਾਂ ਤੇ ਨਾਲ ਨਾਲ ਮੈਂ ਵੈਲਿਊ ਨੂੰ ਵੈਲੀਡੇਟ ਕਰਾਂ। ਜੇ ਮੈਨੂੰ ਉਹ ਚੀਜ਼ ਚਾਹੀਦੀ ਆ ਤਾਂ ਮੈਂ Controlled form use ਕਰੂੰਗਾ। ਜੇ ਮੈਂ ਕੰਡੀਸ਼ਨਲ ਰੈਂਡਰਿੰਗਸ ਜਾਂ ਲੌਜਿਕ ਲਿਖਣੇ ਨੇ, ਜਿਵੇਂ ਮੰਨ ਲਓ ਬਟਨ ਡਿਸੇਬਲ ਕਰਨਾ, ਐਰਰ ਮੈਸੇਜ ਦਿਖਾਉਣੇ, ਜੇ ਮੈਨੂੰ ਉਹ ਚੀਜ਼ ਚਾਹੀਦੀ ਆ ਤਾਂ ਮੈਨੂੰ Controlled form use ਕਰਨਾ ਪਊਗਾ। ਜੇ ਮੈਨੂੰ ਚਾਹੀਦਾ ਕਿ ਮੈਂ ਫਾਰਮ ਨੂੰ ਈਜ਼ੀਲੀ ਡੀਬੱਗ ਕਰ ਸਕਾਂ, ਉਸ ਕੇਸ ਦੇ ਵਿੱਚ ਵੀ ਮੈਨੂੰ Controlled form use ਕਰਨਾ ਪੈਣਾ, ਕਿਉਂਕਿ Controlled form ਦੇ ਵਿੱਚ ਜਿੱਦਾਂ ਕਿ ਆਪਾਂ ਪਹਿਲੇ ਡਿਸਕਸ ਕੀਤਾ ਕਿ ਹਰ ਵੇਲੇ ਆਪਣੇ ਕੋਲ ਹਰੇਕ ਵੈਲਿਊ ਦਾ ਐਕਸੈਸ ਹੁੰਦਾ ਵਾ ਸਟੇਟ ਦੇ ਕਾਰਨ। Uncontrolled form ਕਿੱਥੇ ਯੂਜ਼ ਕਰੀਏ? ਜਿੱਥੇ ਆਪਣੇ ਕੋਲ ਸਿੰਪਲ ਫਾਰਮ ਨੇ, ਜਿਵੇਂ ਆਪਾਂ ਨਿਊਜ਼ਲੈਟਰ ਦੀ ਪਹਿਲਾਂ ਗੱਲ ਕੀਤੀ, ਜਾਂ ਬੇਸਿਕਲੀ ਜਿੱਥੇ ਆਪਾਂ ਇੱਕ ਹੀ ਵੈਲਿਊ ਲੈਣੀ ਆ ਤੇ ਆਪਾਂ ਨੂੰ ਕੋਈ ਵੈਲੀਡੇਸ਼ਨ ਦੀ ਬਾਹਲੀ ਲੋੜ ਨਹੀਂ ਹੈਗੀ ਜਾਂ ਆਪਾਂ ਨੂੰ ਕੋਈ ਕੰਡੀਸ਼ਨਲ ਰੈਂਡਰਿੰਗ ਦੀ ਲੋੜ ਨਹੀਂ ਹੈਗੀ, ਤਾਂ ਉਸ ਕੇਸ ਦੇ ਵਿੱਚ ਆਪਾਂ Uncontrolled form use ਕਰ ਸਕਦੇ ਹਾਂ। ਦੂਸਰੇ ਨੰਬਰ ਤੇ ਆਪਾਂ ਇਹਨਾਂ ਨੂੰ ਵੱਡੇ ਫਾਰਮਸ ਲਈ ਵੀ ਯੂਜ਼ ਕਰ ਸਕਦੇ ਹਾਂ, ਜਿੱਥੇ ਕਿ ਆਪਾਂ ਨੂੰ ਰੀਅਲ ਟਾਈਮ ਵੈਲੀਡੇਸ਼ਨ ਨਾਲੋਂ ਜਾਂ ਕੰਡੀਸ਼ਨਲ ਰੈਂਡਰਿੰਗ ਨਾਲੋਂ ਆਪਾਂ ਨੂੰ ਪਰਫਾਰਮੈਂਸ ਜ਼ਿਆਦਾ ਜ਼ਰੂਰੀ ਆ, ਤਾਂ ਉਸ ਕੇਸ ਦੇ ਵਿੱਚ ਆਪਾਂ Uncontrolled form use ਕਰ ਸਕਦੇ ਹਾਂ। ਇਹਦੇ ਨਾਲ ਹੀ ਇਹ ਵੀਡੀਓ ਖਤਮ ਹੁੰਦੀ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ Subscribe ਕਰ ਦਿਓ। ਮਿਲਦੇ ਹਾਂ ਅਗਲੀ React ਦੀ ਵੀਡੀਓ ਦੇ ਵਿੱਚ। ਧੰਨਵਾਦ ਤੁਹਾਡਾ ਬਹੁਤ ਬਹੁਤ।